ਫਗਵਾੜਾ ਇਲਾਕੇ ਵਿੱਚ ਇਸ ਸਮੇਂ ਅੱਖਾਂ ਵਿੱਚ ਮਿਰਚਾਂ ਪਾ ਕੇ ਲੁੱਟ-ਖੋਹ ਕਰਨ ਵਾਲਾ ਗਿਰੋਹ ਪੂਰੀ ਤਰ੍ਹਾਂ ਨਾਲ ਸਰਗਰਮ ਹੈ ਤੇ ਇਸ ਗਿਰੋਹ ਦੇ ਮੈਂਬਰਾਂ ਵੱਲੋਂ ਜਿੱਥੇ ਕੁਝ ਦਿਨ ਪਹਿਲਾਂ ਪਿੰਡ ਖਾਟੀ ਨਜ਼ਦੀਕ ਪੀਪਾ ਰੰਗੀ ਦੇ ਨੌਜਵਾਨ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਲੁੱਟ-ਖੋਹ ਕੀਤੀ ਗਈ ਸੀ, ਉੱਥੇ ਹੀ ਹੁਣ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪਿੰਡ ਬਰਿਆਹਾਂ ਨਜ਼ਦੀਕ, ਜਿੱਥੇ ਕਿ ਮੋਟਰਸਾਈਕਲ ਸਵਾਰ ਦੋ ਨੌਜਵਾਨ ਇੱਕ ਵਿਅਕਤੀ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਕੀਮਤੀ ਸਮਾਨ ਤੇ ਹਜ਼ਾਰਾਂ ਰੁਪਏ ਦੀ ਨਕਦੀ ਖੋਹ ਕੇ ਫਰਾਰ ਹੋ ਗਏ। ਉੱਥੇ ਹੀ ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਸੰਤੋਖ ਸਿੰਘ ਵਾਸੀ ਸੰਗਤਪੁਰ ਨੇ ਦੱਸਿਆ ਕਿ ਉਹ ਜਦੋਂ ਫਗਵਾੜਾ ਤੋਂ ਸਮਾਨ ਖਰੀਦ ਕੇ ਮੋਟਰਸਾਈਕਲ ਤੇ ਆਪਣੇ ਪਿੰਡ ਨੂੰ ਜਾ ਰਿਹਾ ਸੀ ਤਾਂ ਪਿੰਡ ਬਰਿਆਹਾਂ ਨਜ਼ਦੀਕ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਉਹਨਾਂ ਨੂੰ ਰੋਕ ਕੇ ਉਸ ਦੀਆਂ ਅੱਖਾਂ ਵਿੱਚ ਮਿਰਚੀ ਦਾ ਪਾਊਡਰ ਪਾ ਦਿੱਤਾ ਤੇ ਉਸ ਕੋਲੋਂ ਏਟੀਐਮ ਕਾਰਡ, ਆਧਾਰ ਕਾਰਡ ਤੋਂ ਇਲਾਵਾ ਸਤਵੰਜਾ ਸੌ ਰੁਪਏ ਦੀ ਨਕਦੀ ਖੋਹ ਲਈ, ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਵਿੱਚ ਉਸ ਦੇ ਭਤੀਜੇ ਤੇ ਹੋਰਨਾਂ ਨੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ।
ਮੈਂ ਘਰ ਦਾ ਸਮਾਨ ਲੈ ਕੇ ਲੈਣ ਵਾਸਤੇ ਸ਼ਹਿਰ ਫਗਵਾੜੇ ਆਇਆ ਸੀ ਜੀ। ਉਸ ਤੋਂ ਵਾਪਸ ਜਾਂਦਾ ਸੀ, ਤਕਰੀਬਨ ਟਾਈਮ ਚਾਰ ਵੱਜ ਕੇ ਪੰਜ ਸੱਤ ਮਿੰਟ ਦਾ ਸੀ ਅਤੇ ਮੂਹਰਿਓਂ ਸੰਗਤਪੁਰ ਵੱਲੋਂ ਦੋ ਮੁੰਡੇ ਆਏ ਮੋਟਰਸਾਈਕਲ 'ਤੇ ਅਤੇ ਉਹਨਾਂ ਨੇ ਮੈਨੂੰ ਰੋਕ ਕੇ ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਅਤੇ ਮੇਰੀ ਲੁੱਟ ਖੋਹ ਕਰ ਲਈ। ਜਿਹਦੇ ਵਿੱਚ ਮੇਰੇ ਜ਼ਰੂਰੀ ਕਾਗਜ਼ਾਤ ਆ, ਏ ਟੀ ਐਮ ਆ ਅਤੇ ਪੈਨ ਕਾਰਡ ਆ, ਆਧਾਰ ਕਾਰਡ ਆ ਅਤੇ ਸਤਵੰਜਾ ਸੌ ਰੁਪਈਆ।
ਸਤਵੰਜਾ ਸੌ ਰੁਪਈਆ।
ਸਤਵੰਜਾ ਸੌ।
ਕਾਹਤੇ ਆਏ ਸੀ ਜੀ ਉਹ?
ਉਹ ਮੋਟਰਸਾਈਕਲ 'ਤੇ, ਸਪਲੈਂਡਰ ਮੋਟਰਸਾਈਕਲ ਆ ਜੀ ਅਤੇ ਦੋਨੇ ਮੁੰਡੇ ਸੀ ਉਹ।
ਹੂੰ। ਅੱਛਾ, ਦੋਨੇ ਮੁੰਡੇ ਸੀ।
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ, ਫਗਵਾੜੇ ਸ਼ਹਿਰ ਤੋਂ ਘਰ ਕਿੱਥੇ ਆ ਰਹੇ ਸੀ?
ਸੰਗਤਪੁਰ ਜੀ।
ਘਰ ਜਾ ਰਹੇ ਸੀ ਆਪਣੇ ਵਾਪਸੀ?
ਆਪਣੇ ਘਰ ਜਾ ਰਿਹਾ ਸੀ, ਬਰਿਆਹਾਂ ਪਿੰਡ ਆਉਂਦਾ, ਉਸ ਤੋਂ ਅੱਗੇ ਦੀ ਵਾਰਦਾਤ ਆ ਜੀ।
ਹੂੰ ਹੂੰ। ਅੱਛਾ ਜੀ।
ਹਾਂਜੀ।
ਫਿਰ ਤੁਹਾਨੂੰ ਇੱਥੇ ਹੋਸਪਿਟਲ ਕੌਣ ਲੈ ਕੇ ਆਇਆ?
ਹੋਸਪਿਟਲ ਮੇਰਾ ਭਤੀਜਾ ਅਤੇ ਮੇਰਾ ਭਰਾ ਲੈ ਕੇ ਆਏ ਜੀ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਵੀ ਲੁੱਟ ਖੋਹ ਦੇ ਨਜ਼ਰੀਏ 'ਚ ਆਏ?
ਲੁੱਟ ਖੋਹ, ਲੁੱਟ ਖੋਹ ਹੈ ਜੀ, ਲੁੱਟ ਖੋਹ।
ਹੋਰ ਕੀ ਤੁਹਾਡਾ ਲੈ ਕੇ ਗਏ?
ਹਾਂਜੀ।
ਹੋਰ ਕੀ ਸਮਾਨ ਲੈ ਕੇ ਗਏ?
ਹੋਰ ਕੋਈ ਨਹੀਂ ਜੀ, ਮੇਰਾ ਏ ਟੀ ਐਮ ਆ ਅਤੇ ਪੈਨ ਕਾਰਡ ਆ ਅਤੇ ਆਧਾਰ ਕਾਰਡ ਆ ਅਤੇ ਸਤਵੰਜਾ ਸੌ ਰੁਪਈਆ ਆ।
ਅਤੇ ਤੁਹਾਡੇ ਕੋਈ ਸੱਟ ਚੋਟ ਮਾਰੀ ਉਹਨਾਂ ਨੇ ਹੋਰ ਕੋਈ?
ਮੇਰੇ ਬਸ ਆਹ ਉਂਗਲੀ 'ਤੇ ਮਾਰੀ ਆ ਅਤੇ ਹੱਥੋਂ ਪਾਈ ਹੋਏ ਆ, ਪਤਾ ਨਹੀਂ ਉਹਨਾਂ ਦੇ ਕੋਲੋਂ ਕੀ ਸੀ, ਰਾਡ ਜਿਹੀ ਸੀ।
ਹੂੰ ਹੂੰ। ਕੀ ਮਾਰਿਆ ਲੱਗਦਾ ਉਂਗਲ 'ਤੇ ਤੁਹਾਡੇ? ਅੱਛਾ ਜੀ। ਅੱਛਾ, ਅਤੇ ਮੌਕੇ 'ਤੇ ਪੁਲਿਸ ਆਈ ਸੀ ਉੱਥੇ?
ਨਹੀਂ ਸਰ ਆਈ, ਅਸੀਂ ਦੋ ਤਿੰਨ ਵਾਰੀ ਫੋਨ ਕੀਤਾ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਉੱਥੇ ਪਹੁੰਚਿਆ।
ਅਤੇ ਹੁਣ ਤਾਂ ਕਾਫੀ ਟਾਈਮ ਹੋ ਚੁੱਕਾ ਆ।
ਹਾਂਜੀ।
ਚਲੋ, ਅਤੇ ਪੁਲਿਸ ਮੌਕੇ 'ਤੇ ਸਿਵਲ ਹੋਸਪਿਟਲ ਵੀ ਨਹੀਂ ਆਈ?
ਨਹੀਂ ਆਈ, ਅਜੇ ਵੀ ਨਹੀਂ ਨਹੀਂ ਆਈ।
ਕੀ ਕੀ ਮੰਗ ਕਰਦੇ ਆ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਆ, ਜਿਹੜੀਆਂ ਵਾਰਦਾਤਾਂ ਹੋਈਆਂ ਜੀ, ਰੋਜ਼ ਦਿਹਾੜੀ ਲੁੱਟ ਖੋਹ ਹੋ ਰਹੀ ਆ, ਸਰਕਾਰ ਇਹਦੇ 'ਤੇ, ਪ੍ਰਸ਼ਾਸਨ ਇਹ 'ਤੇ ਕਾਰਵਾਈ ਕਰੇ।
ਹੂੰ ਹੂੰ।
ਉਧਰ ਇਸ ਵਾਰਦਾਤ ਦੌਰਾਨ ਜ਼ਖਮੀ ਹੋਏ ਸੰਤੋਖ ਸਿੰਘ ਦਾ ਹਾਲ ਚਾਲ ਜਾਣਨ ਲਈ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਹਸਪਤਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਪੀੜਤ ਵਿਅਕਤੀ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਪੀੜਤ ਵਿਅਕਤੀ ਦਾ ਮੁੱਢਲਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਉਸ ਦੀ ਹਾਲਤ ਫਿਲਹਾਲ ਠੀਕ ਹੈ।
ਹਾਂਜੀ ਮੈਡਮ, ਕੀ ਮਾਮਲਾ ਜਿਹੜਾ ਇੱਕ ਵਿਅਕਤੀ ਆਇਆ?
ਹਾਂਜੀ, ਸਾਡੇ ਕੋਲ ਸੰਗਤਪੁਰ ਦੇ ਪਿੰਡ ਦੇ ਜਿਹੜੇ ਵਾਸੀ ਆਏ ਹੈਗੇ ਇੱਕ, ਅਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜਾ ਅੱਖਾਂ ਦੇ ਵਿੱਚ ਮਿਰਚੀ ਪਾਊਡਰ ਪਾ ਕੇ ਅਤੇ ਜਿਹੜਾ ਲੁੱਟ ਖੋਹ ਕੀਤੀ ਗਈ ਹੈਗੀ ਹੈ, ਅਤੇ ਤਕਰੀਬਨ ਸੱਠ ਕੁ ਸਾਲ ਦੇ ਜਿਹੜੇ ਹੈਗੇ ਵਿਅਕਤੀ ਹੈਗੇ ਆ, ਅਤੇ ਉਹਨਾਂ ਦੀ ਜਿਹੜੀ ਹੈਗੀ ਅਸੀਂ ਜੋ ਵੀ ਬਣਦਾ ਫਸਟ ਏਡ ਦੇ ਦਿੱਤੀ ਹੈਗੀ ਹੈ, ਅਤੇ ਆਈਜ਼ ਦਾ ਵੀ ਜਿਹੜਾ ਹੈਗਾ ਜੋ ਟਰੀਟਮੈਂਟ ਸਟਾਰਟ ਕਰ ਦਿੱਤਾ ਹੈਗਾ, ਅਤੇ ਬਾਕੀ ਜਿਹੜੀ ਪੁਲਿਸ ਕਾਰਵਾਈ ਜਿਹੜੀ ਹੈਗੀ ਆ ਉਹ ਪੁਲਿਸ ਕਰੇਗੀ। ਇਨਫੋਰਮੇਸ਼ਨ ਅਸੀਂ ਭੇਜ ਦਿੱਤੀ ਹੈ।
ਕਿੱਦਾਂ ਕੰਡੀਸ਼ਨ ਕਿੱਦਾਂ ਲੱਗਦੀ?
ਫਿਲਹਾਲ ਸਟੇਬਲ ਹੈ, ਫਿਲਹਾਲ ਸਟੇਬਲ ਹੈਗੇ ਆ।
ਅੱਛਾ ਜੀ।
ਬਾਕੀ ਹੋਰ ਕੋਈ ਜਿਹੜਾ ਹੈਗਾ ਜ਼ਿਆਦਾ ਸੱਟਾਂ ਵਗੈਰਾ ਨਹੀਂ ਹੈਗੀਆਂ, ਅੱਖਾਂ 'ਤੇ ਜ਼ਿਆਦਾ ਸੀਗਾ ਅਤੇ ਉਹਦੀ ਹੈਗੀ ਜ਼ਿਆਦਾ।